DIG Harcharan Singh Bhullar ਦੀ ਗ੍ਰਿਫਤਾਰੀ ਤੋਂ ਬਾਅਦ ਅੱਜ ਉਹਨਾਂ ਦੀ CBI court ਦੇ ਵਿੱਚ ਪੇਸ਼ੀ ਹੈ। ਤੁਹਾਨੂੰ ਦੱਸ ਦਈਏ ਕਿ ਗ੍ਰਿਫਤਾਰੀ ਤੋਂ ਬਾਅਦ ਪਹਿਲੀਆਂ ਤਸਵੀਰਾਂ ਉਹਨਾਂ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਰੁਮਾਲ ਦੇ ਨਾਲ ਚਿਹਰਾ ਢੱਕਿਆ ਗਿਆ ਹੈ। ਤੇ DIG Harcharan Singh Bhullar, ਜਿਨ੍ਹਾਂ ਨੂੰ ਕੱਲ CBI ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ ਉਹਨਾਂ ਦੇ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਵੀ ਕੀਤੀ ਗਈ ਸੀ, ਜਿਸ ਤੇ ਉਹਨਾਂ ਦੇ ਘਰ ਤੋਂ ਤਕਰੀਬਨ 7 ਕਰੋੜ ਦਾ ਕੈਸ਼ ਬਰਾਮਦ ਕੀਤਾ ਗਿਆ ਤੇ 2 ਕਰੋੜ ਦੇ ਗਹਿਣੇ ਬਰਾਮਦ ਕੀਤੇ ਗਏ। ਤਾਂ ਤਸਵੀਰਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ। DIG Bhullar ਦੀਆਂ ਫਿਲਹਾਲ ਪਹਿਲੀਆਂ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਗ੍ਰਿਫਤਾਰੀ ਤੋਂ ਬਾਅਦ ਅੱਜ ਮੈਡੀਕਲ ਲਈ ਲੈ ਕੇ ਪਹੁੰਚੀ ਸੀ। ਚੰਡੀਗੜ੍ਹ ਦੇ ਸੈਕਟਰ 16 ਦੇ ਵਿੱਚ ਮੈਡੀਕਲ ਲਈ ਲਿਆਂਦਾ ਗਿਆ ਸੀ CBI ਦੇ ਵੱਲੋਂ ਔਰ ਉਸ ਤੋਂ ਬਾਅਦ ਅੱਜ CBI court ਦੇ ਵਿੱਚ ਉਹਨਾਂ ਦੀ ਪੇਸ਼ੀ ਹੋਣੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਘਰ ਦੇ ਵਿੱਚੋਂ ਕਰੋੜਾਂ ਦੇ ਗਹਿਣੇ ਬਰਾਮਦ ਕੀਤੇ ਗਏ ਨੇ। ਇਸ ਤੋਂ ਇਲਾਵਾ 7 ਕਰੋੜ ਦਾ ਕੈਸ਼, ਜਿਹੜਾ ਕਿ ਦੋ ਬੈਗਾਂ ਅਤੇ ਕੁਝ ਅਟੈਚੀਆਂ ਦੇ ਵਿੱਚ ਭਰ ਕੇ ਰੱਖਿਆ ਹੋਇਆ ਸੀ, ਤਾਂ ਉਹ ਬਰਾਮਦ ਕੀਤਾ ਗਿਆ। ਔਰ ਜਦੋਂ CBI ਨੂੰ ਇਹ ਕੈਸ਼ ਬਰਾਮਦ ਹੁੰਦਾ ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੂਰੇ ਫਰਸ਼ ਦੇ ਉੱਤੇ ਇਸ ਕੈਸ਼ ਨੂੰ ਵਿਛਾ ਦਿੱਤਾ ਜਾਂਦਾ ਹੈ। ਨੋਟ ਗਿਣਨ ਦੀਆਂ ਮਸ਼ੀਨਾਂ ਉੱਥੇ ਮੰਗਵਾਈਆਂ ਜਾਂਦੀਆਂ। ਫਿਲਹਾਲ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਰੋਪੜ ਰੇਂਜ ਦੇ DIG ਨੇ ਹਰਚਰਨ ਸਿੰਘ ਭੁੱਲਰ ਅਤੇ ਨਾਲ ਉਹਨਾਂ ਦੇ ਇੱਕ ਵਿਚੋਲੀਏ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ, ਜਿਹੜਾ ਕਿ CBI court ਦੇ ਵੱਲੋਂ ਇਹਨਾਂ ਦੋਹਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਹਨੀ ਟਰੈਪ ਲਗਾ ਕੇ ਗ੍ਰਿਫਤਾਰ ਕੀਤਾ ਜਾਂਦਾ ਹੈ, ਕਿਉਂਕਿ ਸ਼ਿਕਾਇਤ ਮਿਲੀ ਸੀ DIG Harcharan Singh Bhullar ਦੇ ਖਿਲਾਫ ਕਿ ਇੱਕ ਸਕ੍ਰੈਪ ਵਪਾਰੀ ਦੇ ਕੋਲੋਂ ਇਹਨਾਂ ਦੇ ਵੱਲੋਂ ਪੈਸਿਆਂ ਦੀ ਮੰਗ ਕੀਤੀ ਗਈ ਸੀ। ਰਿਸ਼ਵਤ ਦੀ ਮੰਗ ਪੂਰੀ ਨਾ ਹੋਣ ਤੇ ਕਿਸੇ ਪੁਰਾਣੇ ਮਾਮਲੇ ਦੇ ਵਿੱਚ ਉਹਨਾਂ ਨੂੰ ਫਸਾਉਣ ਦੀ ਗੱਲ ਕਹੀ ਗਈ ਸੀ, ਜਿਸ ਤੋਂ ਬਾਅਦ ਸਕ੍ਰੈਪ ਵਪਾਰੀ CBI ਨੂੰ ਇਸ ਦੀ ਰਿਪੋਰਟ ਕਰ ਦਿੰਦਾ ਹੈ, ਜਿਸ ਤੋਂ ਬਾਅਦ CBI ਦੇ ਵੱਲੋਂ ਟਰੈਪ ਲਗਾ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਰਿਸ਼ਵਤ ਲੈਂਦੇ ਰੰਗੇ ਹੱਥੀਂ ਫੜੇ ਗਏ ਨੇ DIG Harcharan Singh Bhullar. ਔਰ ਹੁਣ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਮੈਡੀਕਲ ਲਈ ਸਵੇਰੇ ਲੈ ਕੇ ਪਹੁੰਚੀ ਸੀ CBI ਔਰ ਉਸ ਤੋਂ ਬਾਅਦ ਉਹ ਤਸਵੀਰਾਂ ਸਾਹਮਣੇ ਆਈਆਂ ਨੇ, ਰੁਮਾਲ ਦੇ ਨਾਲ ਆਪਣਾ ਚਿਹਰਾ ਢੱਕਿਆ ਹੋਇਆ ਹੈ ਔਰ ਤੁਰੰਤ ਜਦੋਂ ਦੇਖਦੇ ਨੇ ਕਿ ਮੀਡੀਆ ਉੱਥੇ ਮੌਜੂਦ ਹੈ ਤਾਂ ਗੱਡੀ ਦੇ ਪਿੱਛੇ ਜਾ ਕੇ ਬੈਠ ਜਾਂਦੇ ਨੇ। ਇਸ ਦੌਰਾਨ ਮੀਡੀਆ ਦੇ ਨਾਲ ਉਹਨਾਂ ਦੇ ਵੱਲੋਂ ਕੋਈ ਵੀ ਗੱਲਬਾਤ ਨਹੀਂ ਕੀਤੀ ਜਾਂਦੀ। ਤਾਂ CBI ਦੇ ਵੱਲੋਂ ਟਰੈਪ ਲਗਾ ਕੇ ਗ੍ਰਿਫਤਾਰੀ ਕੀਤੀ ਗਈ ਹੈ ਔਰ ਨਾਲ ਹੀ ਉਹਨਾਂ ਦੇ ਇੱਕ ਸਾਥੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਵਿੱਚ ਮੰਡੀ ਗੋਬਿੰਦਗੜ੍ਹ ਦੇ ਇੱਕ ਸਕ੍ਰੈਪ ਕਾਰੋਬਾਰੀ ਸੀ, ਜਿਸ ਤੋਂ 8 ਲੱਖ ਦੀ ਰਿਸ਼ਵਤ ਦੀ ਮੰਗ ਕੀਤੀ ਗਈ ਸੀ DIG ਦੇ ਵੱਲੋਂ। ਰਿਸ਼ਵਤ ਨਾ ਦੇਣ ਤੇ ਉਸ ਦੇ 2 ਸਾਲ ਪਹਿਲਾਂ ਜੋ ਮਾਮਲਾ ਦਰਜ ਸੀ ਸਰਹੰਦ ਦੇ ਵਿੱਚ, ਤਾਂ ਉਹ ਪੁਰਾਣੇ ਕੇਸ ਦੇ ਵਿੱਚ ਚਾਰਜ ਸ਼ੀਟ ਪੇਸ਼ ਕਰਨ ਅਤੇ ਨਵਾਂ ਫਰਜ਼ੀ ਕੇਸ ਦਰਜ ਕਰਨ ਦੀ ਧਮਕੀ ਇਹਨਾਂ ਦੇ ਵੱਲੋਂ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਜੋ ਕਾਰੋਬਾਰੀ ਹੈ ਇਸ ਦੀ ਸ਼ਿਕਾਇਤ CBI ਨੂੰ ਕਰ ਦਿੰਦਾ ਹੈ। CBI ਜਾਂਚ ਤੋਂ ਬਾਅਦ ਟਰੈਪ ਲਗਾ ਲੈਂਦੀ ਹੈ ਤੇ DIG ਨੂੰ ਰੰਗੇ ਹੱਥੀਂ ਕਾਬੂ ਕਰ ਲੈਂਦੀ ਹੈ। ਤਾਂ ਕੱਲ ਦਿੱਲੀ ਅਤੇ ਚੰਡੀਗੜ੍ਹ ਤੋਂ CBI ਦੀਆਂ ਟੀਮਾਂ ਆਉਂਦੀਆਂ ਨੇ। ਤਕਰੀਬਨ 52 ਲੋਕਾਂ ਦੀ ਟੀਮ ਇਹਨਾਂ ਦੇ ਘਰ ਜਾਂਦੀ ਹੈ। ਮੋਹਾਲੀ ਅਤੇ ਚੰਡੀਗੜ੍ਹ ਦੇ ਵਿੱਚ ਜੋ ਇਹਨਾਂ ਦੀ ਕੋਠੀ ਹੈ, ਉਸ ਨੂੰ ਖੰਗਾਲਿਆ ਜਾਂਦਾ ਹੈ। ਦੱਸ ਦਈਏ ਕਿ ਕੋਠੀ ਦੇ ਵਿੱਚੋਂ 7 ਕਰੋੜ ਦਾ ਕੈਸ਼ ਬਰਾਮਦ ਕੀਤਾ ਗਿਆ, ਜੋ ਕਿ ਤਿੰਨ ਬੈਗਾਂ ਦੇ ਵਿੱਚ ਭਰਿਆ ਹੋਇਆ ਸੀ ਅਤੇ ਦੋ ਅਟੈਚੀ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਕਰੋੜਾਂ ਦਾ ਕੈਸ਼, ਕਰੋੜਾਂ ਦੇ ਨੋਟਾਂ ਦੇ ਬੰਡਲ ਉੱਥੇ ਭਰੇ ਹੋਏ ਸੀ। ਤਾਂ ਫਿਲਹਾਲ CBI ਦੇ ਵੱਲੋਂ ਉੱਥੇ ਨੋਟ ਗਿਣਨ ਦੀਆਂ ਮਸ਼ੀਨਾਂ ਮੰਗਵਾਉਣੀਆਂ ਪੈਂਦੀਆਂ ਨੇ ਔਰ ਨੋਟ ਗਿਣਨ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਤਕਰੀਬਨ 7 ਕਰੋੜ ਦਾ ਜੋ ਕੈਸ਼ ਹੈ, ਉਹ ਬਰਾਮਦ ਕੀਤਾ ਗਿਆ। ਇਸ ਤੋਂ ਇਲਾਵਾ ਜੋ ਬਰਾਮਦ ਕੀਤਾ ਗਿਆ ਹੈ, ਘੜੀਆਂ ਕਈ ਬਰਾਮਦ ਕੀਤੀਆਂ ਗਈਆਂ ਨੇ, ਕਈ ਮਹਿੰਗੀਆਂ ਘੜੀਆਂ ਦੀ ਕਲੈਕਸ਼ਨ ਉਹਨਾਂ ਦੇ ਕੋਲੋਂ ਮਿਲੀ ਹੈ। ਇਸ ਤੋਂ ਇਲਾਵਾ ਗਹਿਣੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ, ਇੱਦਾਂ ਲੱਗਦਾ ਹੈ ਕਿ ਜਿਵੇਂ ਕਿਸੇ ਜਿਊਲਰੀ ਸ਼ਾਪ ਦੀ ਇਹ ਵੀਡੀਓ ਹੋਵੇ। ਇਸ ਤਰੀਕੇ ਦੇ ਗਹਿਣੇ ਉਹਨਾਂ ਦੇ ਕੋਲੋਂ, ਮਹਿੰਗੇ ਮਹਿੰਗੇ ਸੋਨੇ ਦੇ ਗਹਿਣੇ, ਡਾਇਮੰਡ ਦੇ ਗਹਿਣੇ ਬਰਾਮਦ ਕੀਤੇ ਗਏ ਨੇ। ਲਗਜ਼ਰੀ ਘੜੀਆਂ ਬਰਾਮਦ ਕੀਤੀਆਂ ਗਈਆਂ ਨੇ। ਤਕਰੀਬਨ 2 ਕਰੋੜ ਦੀ ਕੀਮਤ ਦੱਸੀ ਜਾ ਰਹੀ ਹੈ ਇਹਨਾਂ ਜੋ ਸੋਨੇ ਦੇ ਗਹਿਣੇ ਬਰਾਮਦ ਕੀਤੇ ਗਏ ਨੇ ਔਰ 1.5 ਕਿਲੋ ਦੇ ਇਹ ਸੋਨੇ ਦੇ ਗਹਿਣੇ ਜਿਹੜੀ ਦੱਸੇ ਜਾ ਰਹੇ ਨੇ। ਤਾਂ ਭੁੱਲਰ ਦੇ ਪਿਤਾ ਪੰਜਾਬ ਦੇ DGP ਰਹਿ ਚੁੱਕੇ ਨੇ। DIG Harcharan Singh Bhullar 2009 ਦੇ ਬੈਚ ਦੇ IPS ਅਫਸਰ ਨੇ ਔਰ ਭੁੱਲਰ ਦੇ ਜੋ ਪਿਤਾ ਨੇ ਮਹਿਲ ਸਿੰਘ ਭੁੱਲਰ, ਪੰਜਾਬ ਦੇ DGP ਰਹਿ ਚੁੱਕੇ ਨੇ। DIG ਦੇ ਭਰਾ ਕੁਲਦੀਪ ਭੁੱਲਰ ਵੀ ਕਾਂਗਰਸ ਦੇ ਵਿਧਾਇਕ ਰਹਿ ਚੁੱਕੇ ਨੇ ਔਰ ਇਹੀ ਕਾਰਨ ਹੈ ਕਿ ਭੁੱਲਰ ਹਰ ਪਾਰਟੀ ਦੀ ਸਰਕਾਰ ਦੇ ਵਿੱਚ ਵੱਡੇ ਅਹੁਦਿਆਂ ਤੇ ਰਹੇ ਨੇ ਔਰ ਇਸ ਦੇ ਬਾਵਜੂਦ ਲਾਲਚ ਦੀ ਕੋਈ ਸੀਮਾ ਨਹੀਂ ਹੁੰਦੀ। ਲਾਲਚ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਕਰੋੜਾਂ ਦਾ ਕੈਸ਼ ਇਹਨਾਂ ਦੇ ਵੱਲੋਂ ਜਮ੍ਹਾਂ ਕੀਤਾ ਜਾਂਦਾ ਹੈ, ਰਿਸ਼ਵਤ ਮੰਗੀ ਜਾਂਦੀ ਹੈ, ਲੱਖਾਂ ਦੀ ਰਿਸ਼ਵਤ ਮੰਗਦੇ ਹੋਏ ਗ੍ਰਿਫਤਾਰ ਕੀਤਾ ਗਿਆ ਔਰ ਅੱਜ CBI court ਦੇ ਵਿੱਚ ਪੇਸ਼ੀ ਹੈ ਔਰ CBI court ਦੇ ਵਿੱਚ ਪੇਸ਼ੀ ਤੋਂ ਬਾਅਦ ਰਿਮਾਂਡ ਲੈਣ ਦੀ ਕੋਸ਼ਿਸ਼ ਵੀ ਕੀਤੀ ਜਾਵੇਗੀ CBI ਦੇ ਵੱਲੋਂ ਹੋਰ ਪੁੱਛਗਿੱਛ ਕਰਨ ਲਈ ਔਰ ਪਤਾ ਲਗਾਇਆ ਜਾਵੇਗਾ ਕਿ ਹੋਰ ਕਿਹਨਾਂ ਲੋਕਾਂ ਦੇ ਕੋਲੋਂ ਰਿਸ਼ਵਤ ਲਈ ਗਈ ਹੈ, ਕਿਹੜੇ ਮਾਮਲੇ ਸੁਲਝਾਉਣ ਲਈ ਇਹਨਾਂ ਦੇ ਵੱਲੋਂ ਆਪਣੇ ਜੋ ਖਜ਼ਾਨੇ ਭਰੇ ਗਏ ਨੇ, ਕਿਸ ਲੋਕਾਂ ਦੇ ਪੈਸਿਆਂ ਦੇ ਨਾਲ ਭਰੇ ਗਏ ਨੇ, ਤਾਂ ਇਹ ਵੀ ਜਾਂਚ ਕੀਤੀ ਜਾਵੇਗੀ। ਤਾਂ ਫਿਲਹਾਲ CBI court ਦੇ ਵਿੱਚ ਪੇਸ਼ੀ ਹੈ ਔਰ ਇਸ ਤੋਂ ਇਲਾਵਾ DIG ਦੇ ਸੰਪਰਕ ਦੇ ਵਿੱਚ ਜਿੰਨੇ ਅਧਿਕਾਰੀ ਸੀ, ਉਹਨਾਂ ਦੀ ਵੀ ਜਾਂਚ ਕੀਤੀ ਜਾਵੇਗੀ। ਉਹ ਵੀ ਸਾਰੇ ਰਡਾਰ ਤੇ ਆ ਚੁੱਕੇ ਨੇ ਔਰ ਕਿਉਂਕਿ ਜਿਹੜਾ ਸਕ੍ਰੈਪ ਵਪਾਰੀ ਹੈ, ਉਸ ਦੇ ਵੱਲੋਂ ਕਾਫੀ ਲੋਕਾਂ ਦੇ ਨਾਮ ਲਏ ਗਏ ਨੇ, ਕਾਫੀ ਅਧਿਕਾਰੀਆਂ ਦੇ ਨਾਮ ਲਏ ਗਏ ਨੇ, ਤਾਂ ਉਹਨਾਂ ਦੇ ਉੱਤੇ ਵੀ ਨਜ਼ਰ ਰੱਖੀ ਜਾਵੇਗੀ ਔਰ ਰਿਸ਼ਵਤ ਦੀ ਮੰਗ ਪੂਰੀ ਕਰਨ ਲਈ ਇਹ ਅਧਿਕਾਰੀ ਲੋਕਾਂ ਨੂੰ ਪਰੇਸ਼ਾਨ ਕਰਨ ਲਈ ਕਿਸ ਤਰੀਕੇ ਦੇ ਨਾਲ DIG ਦੇ ਨਾਲ ਮਿਲ ਕੇ ਕੰਮ ਕਰਦੇ ਸੀ, ਤਾਂ ਇਹ ਸਾਰੀ ਜਾਣਕਾਰੀ ਹਾਸਲ ਕੀਤੀ ਜਾਵੇਗੀ ਔਰ ਇਹਨਾਂ ਅਧਿਕਾਰੀਆਂ ਦਾ ਵੀ ਹਿੱਸਾ ਇਹਨਾਂ ਰਿਸ਼ਵਤ ਦੇ ਜੋ ਮਾਮਲੇ ਨੇ, ਇਹਨਾਂ ਦੇ ਵਿੱਚ ਹੋ ਸਕਦਾ ਹੈ, ਕਿਉਂਕਿ ਮਹੀਨਾ ਲਿਆ ਜਾਂਦਾ ਹੈ ਕਈ ਅਧਿਕਾਰੀਆਂ ਦੇ ਵੱਲੋਂ, ਤਾਂ ਇਹ ਸਾਰੀ ਜਾਂਚ ਦਾ ਵਿਸ਼ਾ ਹੋਵੇਗਾ। ਔਰ ਫਿਲਹਾਲ ਅੱਜ CBI court ਦੇ ਵਿੱਚ ਪੇਸ਼ੀ ਹੈ ਤੇ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਵਿੱਚੋਂ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ।
ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ ਅੱਜ ਉਹਨਾਂ ਦੀ CBI court ਦੇ ਵਿੱਚ ਪੇਸ਼ੀ ਹੈ। ਤੁਹਾਨੂੰ ਦੱਸ ਦਈਏ ਕਿ ਗ੍ਰਿਫਤਾਰੀ ਤੋਂ ਬਾਅਦ ਪਹਿਲੀਆਂ ਤਸਵੀਰਾਂ ਉਹਨਾਂ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਰੁਮਾਲ ਦੇ ਨਾਲ ਚਿਹਰਾ ਢੱਕਿਆ ਗਿਆ ਹੈ। ਤੇ DIG Harcharan Singh Bhullar, ਜਿਨ੍ਹਾਂ ਨੂੰ ਕੱਲ CBI ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ ਉਹਨਾਂ ਦੇ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਵੀ ਕੀਤੀ ਗਈ ਸੀ, ਜਿਸ ਤੇ ਉਹਨਾਂ ਦੇ ਘਰ ਤੋਂ ਤਕਰੀਬਨ 7 ਕਰੋੜ ਦਾ ਕੈਸ਼ ਬਰਾਮਦ ਕੀਤਾ ਗਿਆ ਤੇ 2 ਕਰੋੜ ਦੇ ਗਹਿਣੇ ਬਰਾਮਦ ਕੀਤੇ ਗਏ। ਤਾਂ ਤਸਵੀਰਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ। DIG Bhullar ਦੀਆਂ ਫਿਲਹਾਲ ਪਹਿਲੀਆਂ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਗ੍ਰਿਫਤਾਰੀ ਤੋਂ ਬਾਅਦ ਅੱਜ ਮੈਡੀਕਲ ਲਈ ਲੈ ਕੇ ਪਹੁੰਚੀ ਸੀ। ਚੰਡੀਗੜ੍ਹ ਦੇ ਸੈਕਟਰ 16 ਦੇ ਵਿੱਚ ਮੈਡੀਕਲ ਲਈ ਲਿਆਂਦਾ ਗਿਆ ਸੀ CBI ਦੇ ਵੱਲੋਂ ਔਰ ਉਸ ਤੋਂ ਬਾਅਦ ਅੱਜ CBI court ਦੇ ਵਿੱਚ ਉਹਨਾਂ ਦੀ ਪੇਸ਼ੀ ਹੋਣੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਘਰ ਦੇ ਵਿੱਚੋਂ ਕਰੋੜਾਂ ਦੇ ਗਹਿਣੇ ਬਰਾਮਦ ਕੀਤੇ ਗਏ ਨੇ। ਇਸ ਤੋਂ ਇਲਾਵਾ 7 ਕਰੋੜ ਦਾ ਕੈਸ਼ ਜਿਹੜਾ ਕਿ ਦੋ ਬੈਗਾਂ ਅਤੇ ਕੁਝ ਅਟੈਚੀਆਂ ਦੇ ਵਿੱਚ ਭਰ ਕੇ ਰੱਖਿਆ ਹੋਇਆ ਸੀ, ਤਾਂ ਉਹ ਬਰਾਮਦ ਕੀਤਾ ਗਿਆ। ਔਰ ਜਦੋਂ CBI ਨੂੰ ਇਹ ਕੈਸ਼ ਬਰਾਮਦ ਹੁੰਦਾ ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੂਰੇ ਫਰਸ਼ ਦੇ ਉੱਤੇ ਇਸ ਕੈਸ਼ ਨੂੰ ਵਿਛਾ ਦਿੱਤਾ ਜਾਂਦਾ ਹੈ। ਨੋਟ ਗਿਣਨ ਦੀਆਂ ਮਸ਼ੀਨਾਂ ਉੱਥੇ ਮੰਗਵਾਈਆਂ ਜਾਂਦੀਆਂ। ਫਿਲਹਾਲ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਰੋਪੜ ਰੇਂਜ ਦੇ DIG ਨੇ ਹਰਚਰਨ ਸਿੰਘ ਭੁੱਲਰ ਅਤੇ ਨਾਲ ਉਹਨਾਂ ਦੇ ਇੱਕ ਵਿਚੋਲੀਏ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਹੜਾ ਕਿ CBI court ਦੇ ਵੱਲੋਂ ਇਹਨਾਂ ਦੋਹਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਹਨੀ ਟਰੈਪ ਲਗਾ ਕੇ ਗ੍ਰਿਫਤਾਰ ਕੀਤਾ ਜਾਂਦਾ ਹੈ, ਕਿਉਂਕਿ ਸ਼ਿਕਾਇਤ ਮਿਲੀ ਸੀ DIG Harcharan Singh Bhullar ਦੇ ਖਿਲਾਫ ਕਿ ਇੱਕ ਸਕ੍ਰੈਪ ਵਪਾਰੀ ਦੇ ਕੋਲੋਂ ਇਹਨਾਂ ਦੇ ਵੱਲੋਂ ਪੈਸਿਆਂ ਦੀ ਮੰਗ ਕੀਤੀ ਗਈ ਸੀ। ਰਿਸ਼ਵਤ ਦੀ ਮੰਗ ਪੂਰੀ ਨਾ ਹੋਣ ਤੇ ਕਿਸੇ ਪੁਰਾਣੇ ਮਾਮਲੇ ਦੇ ਵਿੱਚ ਉਹਨਾਂ ਨੂੰ ਫਸਾਉਣ ਦੀ ਗੱਲ ਕਹੀ ਗਈ ਸੀ, ਜਿਸ ਤੋਂ ਬਾਅਦ ਸਕ੍ਰੈਪ ਵਪਾਰੀ CBI ਨੂੰ ਇਸ ਦੀ ਰਿਪੋਰਟ ਕਰ ਦਿੰਦਾ ਹੈ, ਜਿਸ ਤੋਂ ਬਾਅਦ CBI ਦੇ ਵੱਲੋਂ ਟਰੈਪ ਲਗਾ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਰਿਸ਼ਵਤ ਲੈਂਦੇ ਰੰਗੇ ਹੱਥੀਂ ਫੜੇ ਗਏ ਨੇ DIG Harcharan Singh Bhullar. ਔਰ ਹੁਣ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਮੈਡੀਕਲ ਲਈ ਸਵੇਰੇ ਲੈ ਕੇ ਪਹੁੰਚੀ ਸੀ CBI ਔਰ ਉਸ ਤੋਂ ਬਾਅਦ ਉਹ ਤਸਵੀਰਾਂ ਸਾਹਮਣੇ ਆਈਆਂ ਨੇ, ਰੁਮਾਲ ਦੇ ਨਾਲ ਆਪਣਾ ਚਿਹਰਾ ਢੱਕਿਆ ਹੋਇਆ ਹੈ ਔਰ ਤੁਰੰਤ ਜਦੋਂ ਦੇਖਦੇ ਨੇ ਕਿ ਮੀਡੀਆ ਉੱਥੇ ਮੌਜੂਦ ਹੈ ਤਾਂ ਗੱਡੀ ਦੇ ਪਿੱਛੇ ਜਾ ਕੇ ਬੈਠ ਜਾਂਦੇ ਨੇ। ਇਸ ਦੌਰਾਨ ਮੀਡੀਆ ਦੇ ਨਾਲ ਉਹਨਾਂ ਦੇ ਵੱਲੋਂ ਕੋਈ ਵੀ ਗੱਲਬਾਤ ਨਹੀਂ ਕੀਤੀ ਜਾਂਦੀ। ਤਾਂ CBI ਦੇ ਵੱਲੋਂ ਟਰੈਪ ਲਗਾ ਕੇ ਗ੍ਰਿਫਤਾਰੀ ਕੀਤੀ ਗਈ ਹੈ ਔਰ ਨਾਲ ਹੀ ਉਹਨਾਂ ਦੇ ਇੱਕ ਸਾਥੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਵਿੱਚ ਮੰਡੀ ਗੋਬਿੰਦਗੜ੍ਹ ਦੇ ਇੱਕ ਸਕ੍ਰੈਪ ਕਾਰੋਬਾਰੀ ਸੀ, ਜਿਸ ਤੋਂ 8 ਲੱਖ ਦੀ ਰਿਸ਼ਵਤ ਦੀ ਮੰਗ ਕੀਤੀ ਗਈ ਸੀ DIG ਦੇ ਵੱਲੋਂ। ਰਿਸ਼ਵਤ ਨਾ ਦੇਣ ਤੇ ਉਸ ਦੇ 2 ਸਾਲ ਪਹਿਲਾਂ ਜੋ ਮਾਮਲਾ ਦਰਜ ਸੀ ਸਰਹੰਦ ਦੇ ਵਿੱਚ, ਤਾਂ ਉਹ ਪੁਰਾਣੇ ਕੇਸ ਦੇ ਵਿੱਚ ਚਾਰਜ ਸ਼ੀਟ ਪੇਸ਼ ਕਰਨ ਅਤੇ ਨਵਾਂ ਫਰਜ਼ੀ ਕੇਸ ਦਰਜ ਕਰਨ ਦੀ ਧਮਕੀ ਇਹਨਾਂ ਦੇ ਵੱਲੋਂ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਜੋ ਕਾਰੋਬਾਰੀ ਹੈ ਇਸ ਦੀ ਸ਼ਿਕਾਇਤ CBI ਨੂੰ ਕਰ ਦਿੰਦਾ ਹੈ। CBI ਜਾਂਚ ਤੋਂ ਬਾਅਦ ਟਰੈਪ ਲਗਾ ਲੈਂਦੀ ਹੈ ਤੇ DIG ਨੂੰ ਰੰਗੇ ਹੱਥੀਂ ਕਾਬੂ ਕਰ ਲੈਂਦੀ ਹੈ। ਤਾਂ ਕੱਲ ਦਿੱਲੀ ਅਤੇ ਚੰਡੀਗੜ੍ਹ ਤੋਂ CBI ਦੀਆਂ ਟੀਮਾਂ ਆਉਂਦੀਆਂ ਨੇ। ਤਕਰੀਬਨ 52 ਲੋਕਾਂ ਦੀ ਟੀਮ ਇਹਨਾਂ ਦੇ ਘਰ ਜਾਂਦੀ ਹੈ। ਮੋਹਾਲੀ ਅਤੇ ਚੰਡੀਗੜ੍ਹ ਦੇ ਵਿੱਚ ਜੋ ਇਹਨਾਂ ਦੀ ਕੋਠੀ ਹੈ ਉਸ ਨੂੰ ਖੰਗਾਲਿਆ ਜਾਂਦਾ ਹੈ। ਦੱਸ ਦਈਏ ਕਿ ਕੋਠੀ ਦੇ ਵਿੱਚੋਂ 7 ਕਰੋੜ ਦਾ ਕੈਸ਼ ਬਰਾਮਦ ਕੀਤਾ ਗਿਆ, ਜੋ ਕਿ ਤਿੰਨ ਬੈਗਾਂ ਦੇ ਵਿੱਚ ਭਰਿਆ ਹੋਇਆ ਸੀ ਅਤੇ ਦੋ ਅਟੈਚੀ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਕਰੋੜਾਂ ਦਾ ਕੈਸ਼, ਕਰੋੜਾਂ ਦੇ ਨੋਟਾਂ ਦੇ ਬੰਡਲ ਉੱਥੇ ਭਰੇ ਹੋਏ ਸੀ। ਤਾਂ ਫਿਲਹਾਲ CBI ਦੇ ਵੱਲੋਂ ਉੱਥੇ ਨੋਟ ਗਿਣਨ ਦੀਆਂ ਮਸ਼ੀਨਾਂ ਮੰਗਵਾਉਣੀਆਂ ਪੈਂਦੀਆਂ ਨੇ ਔਰ ਨੋਟ ਗਿਣਨ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਤਕਰੀਬਨ 7 ਕਰੋੜ ਦਾ ਜੋ ਕੈਸ਼ ਹੈ ਉਹ ਬਰਾਮਦ ਕੀਤਾ ਗਿਆ। ਇਸ ਤੋਂ ਇਲਾਵਾ ਜੋ ਬਰਾਮਦ ਕੀਤਾ ਗਿਆ ਹੈ, ਘੜੀਆਂ ਕਈ ਬਰਾਮਦ ਕੀਤੀਆਂ ਗਈਆਂ ਨੇ, ਕਈ ਮਹਿੰਗੀਆਂ ਘੜੀਆਂ ਦੀ ਕਲੈਕਸ਼ਨ ਉਹਨਾਂ ਦੇ ਕੋਲੋਂ ਮਿਲੀ ਹੈ। ਇਸ ਤੋਂ ਇਲਾਵਾ ਗਹਿਣੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ, ਇਦਾਂ ਲੱਗਦਾ ਹੈ ਕਿ ਜਿਵੇਂ ਕਿਸੇ ਜਿਊਲਰੀ ਸ਼ਾਪ ਦੀ ਇਹ ਵੀਡੀਓ ਹੋਵੇ। ਇਸ ਤਰੀਕੇ ਦੇ ਗਹਿਣੇ ਉਹਨਾਂ ਦੇ ਕੋਲੋਂ, ਮਹਿੰਗੇ ਮਹਿੰਗੇ ਸੋਨੇ ਦੇ ਗਹਿਣੇ, ਡਾਇਮੰਡ ਦੇ ਗਹਿਣੇ ਬਰਾਮਦ ਕੀਤੇ ਗਏ ਨੇ। ਲਗਜ਼ਰੀ ਘੜੀਆਂ ਬਰਾਮਦ ਕੀਤੀਆਂ ਗਈਆਂ ਨੇ। ਤਕਰੀਬਨ 2 ਕਰੋੜ ਦੀ ਕੀਮਤ ਦੱਸੀ ਜਾ ਰਹੀ ਹੈ ਇਹਨਾਂ ਜੋ ਸੋਨੇ ਦੇ ਗਹਿਣੇ ਬਰਾਮਦ ਕੀਤੇ ਗਏ ਨੇ ਔਰ 1.5 ਕਿਲੋ ਦੇ ਇਹ ਸੋਨੇ ਦੇ ਗਹਿਣੇ ਜਿਹੜੀ ਦੱਸੇ ਜਾ ਰਹੇ ਨੇ। ਤਾਂ ਭੁੱਲਰ ਦੇ ਪਿਤਾ ਪੰਜਾਬ ਦੇ ਡੀਜੀਪੀ ਰਹਿ ਚੁੱਕੇ ਨੇ। DIG Harcharan Singh Bhullar 2009 ਦੇ ਬੈਚ ਦੇ ਆਈਪੀਐਸ ਅਫਸਰ ਨੇ ਔਰ ਭੁੱਲਰ ਦੇ ਜੋ ਪਿਤਾ ਨੇ ਮਹਿਲ ਸਿੰਘ ਭੁੱਲਰ ਪੰਜਾਬ ਦੇ ਡੀਜੀਪੀ ਰਹਿ ਚੁੱਕੇ ਨੇ। ਡੀਆਈਜੀ ਦੇ ਭਰਾ ਕੁਲਦੀਪ ਭੁੱਲਰ ਵੀ ਕਾਂਗਰਸ ਦੇ ਵਿਧਾਇਕ ਰਹਿ ਚੁੱਕੇ ਨੇ ਔਰ ਇਹੀ ਕਾਰਨ ਹੈ ਕਿ ਭੁੱਲਰ ਹਰ ਪਾਰਟੀ ਦੀ ਸਰਕਾਰ ਦੇ ਵਿੱਚ ਵੱਡੇ ਅਹੁਦਿਆਂ ਤੇ ਰਹੇ ਨੇ ਔਰ ਇਸ ਦੇ ਬਾਵਜੂਦ ਲਾਲਚ ਦੀ ਕੋਈ ਸੀਮਾ ਨਹੀਂ ਹੁੰਦੀ। ਲਾਲਚ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਕਰੋੜਾਂ ਦਾ ਕੈਸ਼ ਇਹਨਾਂ ਦੇ ਵੱਲੋਂ ਜਮ੍ਹਾਂ ਕੀਤਾ ਜਾਂਦਾ ਹੈ, ਰਿਸ਼ਵਤ ਮੰਗੀ ਜਾਂਦੀ ਹੈ, ਲੱਖਾਂ ਦੀ ਰਿਸ਼ਵਤ ਮੰਗਦੇ ਹੋਏ ਗ੍ਰਿਫਤਾਰ ਕੀਤਾ ਗਿਆ ਔਰ ਅੱਜ CBI ਕੋਰਟ ਦੇ ਵਿੱਚ ਪੇਸ਼ੀ ਹੈ ਔਰ CBI ਕੋਰਟ ਦੇ ਵਿੱਚ ਪੇਸ਼ੀ ਤੋਂ ਬਾਅਦ ਰਿਮਾਂਡ ਲੈਣ ਦੀ ਕੋਸ਼ਿਸ਼ ਵੀ ਕੀਤੀ ਜਾਵੇਗੀ CBI ਦੇ ਵੱਲੋਂ ਹੋਰ ਪੁੱਛਗਿੱਛ ਕਰਨ ਲਈ ਔਰ ਪਤਾ ਲਗਾਇਆ ਜਾਵੇਗਾ ਕਿ ਹੋਰ ਕਿਹਨਾਂ ਲੋਕਾਂ ਦੇ ਕੋਲੋਂ ਰਿਸ਼ਵਤ ਲਈ ਗਈ ਹੈ, ਕਿਹੜੇ ਮਾਮਲੇ ਸੁਲਝਾਉਣ ਲਈ ਇਹਨਾਂ ਦੇ ਵੱਲੋਂ ਆਪਣੇ ਜੋ ਖਜ਼ਾਨੇ ਭਰੇ ਗਏ ਨੇ, ਕਿਸ ਲੋਕਾਂ ਦੇ ਪੈਸਿਆਂ ਦੇ ਨਾਲ ਭਰੇ ਗਏ ਨੇ, ਤੇ ਇਹ ਵੀ ਜਾਂਚ ਕੀਤੀ ਜਾਵੇਗੀ। ਤਾਂ ਫਿਲਹਾਲ CBI ਕੋਰਟ ਦੇ ਵਿੱਚ ਪੇਸ਼ੀ ਹੈ ਔਰ ਇਸ ਤੋਂ ਇਲਾਵਾ ਡੀਆਈਜੀ ਦੇ ਸੰਪਰਕ ਦੇ ਵਿੱਚ ਜਿੰਨੇ ਅਧਿਕਾਰੀ ਸੀ ਉਹਨਾਂ ਦੀ ਵੀ ਜਾਂਚ ਕੀਤੀ ਜਾਵੇਗੀ। ਉਹ ਵੀ ਸਾਰੇ ਰਡਾਰ ਤੇ ਆ ਚੁੱਕੇ ਨੇ ਔਰ ਕਿਉਂਕਿ ਜਿਹੜਾ ਸਕ੍ਰੈਪ ਵਪਾਰੀ ਹੈ ਉਸ ਦੇ ਵੱਲੋਂ ਕਾਫੀ ਲੋਕਾਂ ਦੇ ਨਾਮ ਲਏ ਗਏ ਨੇ, ਕਾਫੀ ਅਧਿਕਾਰੀਆਂ ਦੇ ਨਾਮ ਲਏ ਗਏ ਨੇ, ਤਾਂ ਉਹਨਾਂ ਦੇ ਉੱਤੇ ਵੀ ਨਜ਼ਰ ਰੱਖੀ ਜਾਵੇਗੀ ਔਰ ਰਿਸ਼ਵਤ ਦੀ ਮੰਗ ਪੂਰੀ ਕਰਨ ਲਈ ਇਹ ਅਧਿਕਾਰੀ ਲੋਕਾਂ ਨੂੰ ਪਰੇਸ਼ਾਨ ਕਰਨ ਲਈ ਕਿਸ ਤਰੀਕੇ ਦੇ ਨਾਲ ਡੀਆਈਜੀ ਦੇ ਨਾਲ ਮਿਲ ਕੇ ਕੰਮ ਕਰਦੇ ਸੀ, ਤਾਂ ਇਹ ਸਾਰੀ ਜਾਣਕਾਰੀ ਹਾਸਲ ਕੀਤੀ ਜਾਵੇਗੀ ਔਰ ਇਹਨਾਂ ਅਧਿਕਾਰੀਆਂ ਦਾ ਵੀ ਹਿੱਸਾ ਇਹਨਾਂ ਰਿਸ਼ਵਤ ਦੇ ਜੋ ਮਾਮਲੇ ਨੇ ਇਹਨਾਂ ਦੇ ਵਿੱਚ ਹੋ ਸਕਦਾ ਹੈ, ਕਿਉਂਕਿ ਮਹੀਨਾ ਲਿਆ ਜਾਂਦਾ ਹੈ ਕਈ ਅਧਿਕਾਰੀਆਂ ਦੇ ਵੱਲੋਂ, ਤਾਂ ਇਹ ਸਾਰੀ ਜਾਂਚ ਦਾ ਵਿਸ਼ਾ ਹੋਵੇਗਾ। ਔਰ ਫਿਲਹਾਲ ਅੱਜ CBI ਕੋਰਟ ਦੇ ਵਿੱਚ ਪੇਸ਼ੀ ਹੈ ਤੇ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਵਿੱਚੋਂ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਹਰਚਰਨ ਸਿੰਘ ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ ਅੱਜ ਉਹਨਾਂ ਦੀ CBI ਕੋਰਟ ਦੇ ਵਿੱਚ ਪੇਸ਼ੀ ਹੈ। ਤੁਹਾਨੂੰ ਦੱਸ ਦਈਏ ਕਿ ਗ੍ਰਿਫਤਾਰੀ ਤੋਂ ਬਾਅਦ ਪਹਿਲੀਆਂ ਤਸਵੀਰਾਂ ਉਹਨਾਂ ਦੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਰੁਮਾਲ ਦੇ ਨਾਲ ਚਿਹਰਾ ਢੱਕਿਆ ਗਿਆ ਹੈ। ਤੇ DIG Harcharan Singh Bhullar, ਜਿਨ੍ਹਾਂ ਨੂੰ ਕੱਲ CBI ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ ਉਹਨਾਂ ਦੇ ਟਿਕਾਣਿਆਂ ਦੇ ਉੱਤੇ ਛਾਪੇਮਾਰੀ ਵੀ ਕੀਤੀ ਗਈ ਸੀ, ਜਿਸ ਤੇ ਉਹਨਾਂ ਦੇ ਘਰ ਤੋਂ ਤਕਰੀਬਨ 7 ਕਰੋੜ ਦਾ ਕੈਸ਼ ਬਰਾਮਦ ਕੀਤਾ ਗਿਆ ਤੇ 2 ਕਰੋੜ ਦੇ ਗਹਿਣੇ ਬਰਾਮਦ ਕੀਤੇ ਗਏ। ਤਾਂ ਤਸਵੀਰਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ ਡੀਆਈਜੀ ਭੁੱਲਰ ਦੀਆਂ। ਫਿਲਹਾਲ ਪਹਿਲੀਆਂ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਗ੍ਰਿਫਤਾਰੀ ਤੋਂ ਬਾਅਦ ਅੱਜ ਮੈਡੀਕਲ ਲਈ ਲੈ ਕੇ ਪਹੁੰਚੀ ਸੀ। ਚੰਡੀਗੜ੍ਹ ਦੇ ਸੈਕਟਰ 16 ਦੇ ਵਿੱਚ ਮੈਡੀਕਲ ਲਈ ਲਿਆਂਦਾ ਗਿਆ ਸੀ ਸੀਬੀਆਈ ਦੇ ਵੱਲੋਂ ਔਰ ਉਸ ਤੋਂ ਬਾਅਦ ਅੱਜ ਸੀਬੀਆਈ ਕੋਰਟ ਦੇ ਵਿੱਚ ਉਹਨਾਂ ਦੀ ਪੇਸ਼ੀ ਹੋਣੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਘਰ ਦੇ ਵਿੱਚੋਂ ਕਰੋੜਾਂ ਦੇ ਗਹਿਣੇ ਬਰਾਮਦ ਕੀਤੇ ਗਏ ਨੇ। ਇਸ ਤੋਂ ਇਲਾਵਾ 7 ਕਰੋੜ ਦਾ ਕੈਸ਼ ਜਿਹੜਾ ਕਿ ਦੋ ਬੈਗਾਂ ਅਤੇ ਕੁਝ ਅਟੈਚੀਆਂ ਦੇ ਵਿੱਚ ਭਰ ਕੇ ਰੱਖਿਆ ਹੋਇਆ ਸੀ, ਤਾਂ ਉਹ ਬਰਾਮਦ ਕੀਤਾ ਗਿਆ। ਔਰ ਜਦੋਂ ਸੀਬੀਆਈ ਨੂੰ ਇਹ ਕੈਸ਼ ਬਰਾਮਦ ਹੁੰਦਾ ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੂਰੇ ਫਰਸ਼ ਦੇ ਉੱਤੇ ਇਸ ਕੈਸ਼ ਨੂੰ ਵਿਛਾ ਦਿੱਤਾ ਜਾਂਦਾ ਹੈ। ਨੋਟ ਗਿਣਨ ਦੀਆਂ ਮਸ਼ੀਨਾਂ ਉੱਥੇ ਮੰਗਵਾਈਆਂ ਜਾਂਦੀਆਂ। ਫਿਲਹਾਲ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਰੋਪੜ ਰੇਂਜ ਦੇ ਡੀਆਈਜੀ ਨੇ ਹਰਚਰਨ ਸਿੰਘ ਭੁੱਲਰ ਅਤੇ ਨਾਲ ਉਹਨਾਂ ਦੇ ਇੱਕ ਵਿਚੋਲੀਏ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਹੜਾ ਕਿ ਸੀਬੀਆਈ ਕੋਰਟ ਦੇ ਵੱਲੋਂ ਇਹਨਾਂ ਦੋਹਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਹਨੀ ਟਰੈਪ ਲਗਾ ਕੇ ਗ੍ਰਿਫਤਾਰ ਕੀਤਾ ਜਾਂਦਾ ਹੈ, ਕਿਉਂਕਿ ਸ਼ਿਕਾਇਤ ਮਿਲੀ ਸੀ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਖਿਲਾਫ ਕਿ ਇੱਕ ਸਕ੍ਰੈਪ ਵਪਾਰੀ ਦੇ ਕੋਲੋਂ ਇਹਨਾਂ ਦੇ ਵੱਲੋਂ ਪੈਸਿਆਂ ਦੀ ਮੰਗ ਕੀਤੀ ਗਈ ਸੀ। ਰਿਸ਼ਵਤ ਦੀ ਮੰਗ ਪੂਰੀ ਨਾ ਹੋਣ ਤੇ ਕਿਸੇ ਪੁਰਾਣੇ ਮਾਮਲੇ ਦੇ ਵਿੱਚ ਉਹਨਾਂ ਨੂੰ ਫਸਾਉਣ ਦੀ ਗੱਲ ਕਹੀ ਗਈ ਸੀ, ਜਿਸ ਤੋਂ ਬਾਅਦ ਸਕ੍ਰੈਪ ਵਪਾਰੀ ਸੀਬੀਆਈ ਨੂੰ ਇਸ ਦੀ ਰਿਪੋਰਟ ਕਰ ਦਿੰਦਾ ਹੈ, ਜਿਸ ਤੋਂ ਬਾਅਦ ਸੀਬੀਆਈ ਦੇ ਵੱਲੋਂ ਟਰੈਪ ਲਗਾ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਰਿਸ਼ਵਤ ਲੈਂਦੇ ਰੰਗੇ ਹੱਥੀਂ ਫੜੇ ਗਏ ਨੇ ਡੀਆਈਜੀ ਹਰਚਰਨ ਸਿੰਘ ਭੁੱਲਰ। ਔਰ ਹੁਣ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਮੈਡੀਕਲ ਲਈ ਸਵੇਰੇ ਲੈ ਕੇ ਪਹੁੰਚੀ ਸੀ ਸੀਬੀਆਈ ਔਰ ਉਸ ਤੋਂ ਬਾਅਦ ਉਹ ਤਸਵੀਰਾਂ ਸਾਹਮਣੇ ਆਈਆਂ ਨੇ, ਰੁਮਾਲ ਦੇ ਨਾਲ ਆਪਣਾ ਚਿਹਰਾ ਢਕਿਆ ਹੋਇਆ ਹੈ ਔਰ ਤੁਰੰਤ ਜਦੋਂ ਦੇਖਦੇ ਨੇ ਕਿ ਮੀਡੀਆ ਉੱਥੇ ਮੌਜੂਦ ਹੈ ਤਾਂ ਗੱਡੀ ਦੇ ਪਿੱਛੇ ਜਾ ਕੇ ਬੈਠ ਜਾਂਦੇ ਨੇ। ਇਸ ਦੌਰਾਨ ਮੀਡੀਆ ਦੇ ਨਾਲ ਉਹਨਾਂ ਦੇ ਵੱਲੋਂ ਕੋਈ ਵੀ ਗੱਲਬਾਤ ਨਹੀਂ ਕੀਤੀ ਜਾਂਦੀ। ਤਾਂ ਸੀਬੀਆਈ ਦੇ ਵੱਲੋਂ ਟਰੈਪ ਲਗਾ ਕੇ ਗ੍ਰਿਫਤਾਰੀ ਕੀਤੀ ਗਈ ਹੈ ਔਰ ਨਾਲ ਹੀ ਉਹਨਾਂ ਦੇ ਇੱਕ ਸਾਥੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਫਤਿਹਗੜ੍ਹ ਸਾਹਿਬ ਵਿੱਚ ਮੰਡੀ ਗੋਬਿੰਦਗੜ੍ਹ ਦੇ ਇੱਕ ਸਕ੍ਰੈਪ ਕਾਰੋਬਾਰੀ ਸੀ, ਜਿਸ ਤੋਂ 8 ਲੱਖ ਦੀ ਰਿਸ਼ਵਤ ਦੀ ਮੰਗ ਕੀਤੀ ਗਈ ਸੀ ਡੀਆਈਜੀ ਦੇ ਵੱਲੋਂ। ਰਿਸ਼ਵਤ ਨਾ ਦੇਣ ਤੇ ਉਸ ਦੇ 2 ਸਾਲ ਪਹਿਲਾਂ ਜੋ ਮਾਮਲਾ ਦਰਜ ਸੀ ਸਰਹੰਦ ਦੇ ਵਿੱਚ, ਤਾਂ ਉਹ ਪੁਰਾਣੇ ਕੇਸ ਦੇ ਵਿੱਚ ਚਾਰਜ ਸ਼ੀਟ ਪੇਸ਼ ਕਰਨ ਅਤੇ ਨਵਾਂ ਫਰਜ਼ੀ ਕੇਸ ਦਰਜ ਕਰਨ ਦੀ ਧਮਕੀ ਇਹਨਾਂ ਦੇ ਵੱਲੋਂ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਜੋ ਕਾਰੋਬਾਰੀ ਹੈ ਇਸ ਦੀ ਸ਼ਿਕਾਇਤ ਸੀਬੀਆਈ ਨੂੰ ਕਰ ਦਿੰਦਾ ਹੈ। ਸੀਬੀਆਈ ਜਾਂਚ ਤੋਂ ਬਾਅਦ ਟਰੈਪ ਲਗਾ ਲੈਂਦੀ ਹੈ ਤੇ ਡੀਆਈਜੀ ਨੂੰ ਰੰਗੇ ਹੱਥੀਂ ਕਾਬੂ ਕਰ ਲੈਂਦੀ ਹੈ। ਤਾਂ ਕੱਲ ਦਿੱਲੀ ਅਤੇ ਚੰਡੀਗੜ੍ਹ ਤੋਂ ਸੀਬੀਆਈ ਦੀਆਂ ਟੀਮਾਂ ਆਉਂਦੀਆਂ ਨੇ। ਤਕਰੀਬਨ 52 ਲੋਕਾਂ ਦੀ ਟੀਮ ਇਹਨਾਂ ਦੇ ਘਰ ਜਾਂਦੀ ਹੈ। ਮੋਹਾਲੀ ਅਤੇ ਚੰਡੀਗੜ੍ਹ ਦੇ ਵਿੱਚ ਜੋ ਇਹਨਾਂ ਦੀ ਕੋਠੀ ਹੈ ਉਸ ਨੂੰ ਖੰਗਾਲਿਆ ਜਾਂਦਾ ਹੈ। ਦੱਸ ਦਈਏ ਕਿ ਕੋਠੀ ਦੇ ਵਿੱਚੋਂ 7 ਕਰੋੜ ਦਾ ਕੈਸ਼ ਬਰਾਮਦ ਕੀਤਾ ਗਿਆ, ਜੋ ਕਿ ਤਿੰਨ ਬੈਗਾਂ ਦੇ ਵਿੱਚ ਭਰਿਆ ਹੋਇਆ ਸੀ ਅਤੇ ਦੋ ਅਟੈਚੀ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਕਰੋੜਾਂ ਦਾ ਕੈਸ਼, ਕਰੋੜਾਂ ਦੇ ਨੋਟਾਂ ਦੇ ਬੰਡਲ ਉੱਥੇ ਭਰੇ ਹੋਏ ਸੀ। ਤਾਂ ਫਿਲਹਾਲ ਸੀਬੀਆਈ ਦੇ ਵੱਲੋਂ ਉੱਥੇ ਨੋਟ ਗਿਣਨ ਦੀਆਂ ਮਸ਼ੀਨਾਂ ਮੰਗਵਾਉਣੀਆਂ ਪੈਂਦੀਆਂ ਨੇ ਔਰ ਨੋਟ ਗਿਣਨ ਤੋਂ ਬਾਅਦ ਦੱਸਿਆ ਜਾਂਦਾ ਹੈ ਕਿ ਤਕਰੀਬਨ 7 ਕਰੋੜ ਦਾ ਜੋ ਕੈਸ਼ ਹੈ ਉਹ ਬਰਾਮਦ ਕੀਤਾ ਗਿਆ। ਇਸ ਤੋਂ ਇਲਾਵਾ ਜੋ ਬਰਾਮਦ ਕੀਤਾ ਗਿਆ ਹੈ, ਘੜੀਆਂ ਕਈ ਬਰਾਮਦ ਕੀਤੀਆਂ ਗਈਆਂ ਨੇ, ਕਈ ਮਹਿੰਗੀਆਂ ਘੜੀਆਂ ਦੀ ਕਲੈਕਸ਼ਨ ਉਹਨਾਂ ਦੇ ਕੋਲੋਂ ਮਿਲੀ ਹੈ। ਇਸ ਤੋਂ ਇਲਾਵਾ ਗਹਿਣੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਦਾਂ ਲੱਗਦਾ ਹੈ ਕਿ ਜਿਵੇਂ ਕਿਸੇ ਜਿਊਲਰੀ ਸ਼ਾਪ ਦੀ ਇਹ ਵੀਡੀਓ ਹੋਵੇ। ਇਸ ਤਰੀਕੇ ਦੇ ਗਹਿਣੇ ਉਹਨਾਂ ਦੇ ਕੋਲੋਂ, ਮਹਿੰਗੇ ਮਹਿੰਗੇ ਸੋਨੇ ਦੇ ਗਹਿਣੇ, ਡਾਇਮੰਡ ਦੇ ਗਹਿਣੇ ਬਰਾਮਦ ਕੀਤੇ ਗਏ ਨੇ। ਲਗਜ਼ਰੀ ਘੜੀਆਂ ਬਰਾਮਦ ਕੀਤੀਆਂ ਗਈਆਂ ਨੇ। ਤਕਰੀਬਨ 2 ਕਰੋੜ ਦੀ ਕੀਮਤ ਦੱਸੀ ਜਾ ਰਹੀ ਹੈ ਇਹਨਾਂ ਜੋ ਸੋਨੇ ਦੇ ਗਹਿਣੇ ਬਰਾਮਦ ਕੀਤੇ।